ਮੁੰਡੇ ਦਾ ਡੈਕ ਬਣ ਕੇ ਆ ਗਿਆ। ਅੱਜ ਦੇ ਦਿਨ ਦੀ ਸ਼ੁਰੂਆਤ। ਸਾਰੇ ਮੇਰੇ ਵੀਰ ਵਧੀਆ ਹੋਣਗੇ, ਚੜ੍ਹਦੀ ਕਲਾ ਦੇ ਵਿੱਚ ਹੋਣਗੇ। ਮੁੰਡਾ ਡੈਕ ਲਾਈ ਜਾਂਦਾ ਅੱਜ। ਅੱਜ ਆਊ ਨਜ਼ਾਰਾ ਜ਼ਿਆਦਾ ਨਾ।
ਅੱਜ ਪੂਰਾ ਆਊਗਾ, ਜ਼ੋਰ ਵੀ ਇਹਨੇ ਵੱਧ ਮਾਰਨਾ।
ਮਿੱਠੂ ਗਗੜਾ। ਤੈਨੂੰ ਕਾਹਦਾ ਦਊਂ ਰਖਾਉਣ ਦਾ ਠੇਕੇਦਾਰੀ? ਹੁਣ ਅੱਜ ਫੇਰ ਸਵੇਰੇ ਸਵੇਰੇ ਜਿਹੜਾ ਵਾ ਮੀਂਹ ਆ ਗਿਆ ਜ਼ਿਆਦਾ ਤੇ
ਬਾਹਰ ਆ ਕੇ ਆਵਾਜ਼ ਮਾਰਦਾ।
ਮੈਂ ਆਖਿਆ ਵੀ ਯਾਰ ਕੁੱਤੇ ਅੰਦਰ ਕਰ ਦੇ।
ਕੁੱਤੇ ਇੱਧਰ ਵੜੇ ਕਿਤੇ।
ਕੁੱਤੇ ਮੈਂ ਛੱਡ ਦੇ।
ਕੁੱਤੇ ਖੁੱਲ੍ਹੇ ਈ ਰਾਹ ਸਾਰੀ।
ਅੱਛਾ। ਮੌਸਮ ਜਿਹੜਾ ਵਾ ਹੁਣ ਹੌਲੀ ਹੌਲੀ ਚੇਂਜ ਹੁੰਦਾ ਜਾਂਦਾ ਵਾ। ਅੱਜ ਵੀ ਸਵੇਰੇ ਪਤਾ ਨਹੀਂ ਲੱਗਾ ਕਿਹੜੇ ਵੇਲੇ ਆਪਣੇ ਆਪ ਹੀ ਮੀਂਹ ਜਿਹੜਾ ਵਾ ਸਟਾਰਟ ਹੋ ਗਿਆ, ਪੈਣ ਡਿਆ ਪਿਆ। ਤੇ ਇੱਦਾਂ ਜਿੱਦਾਂ ਮੀਂਹ ਪਊਗਾ ਤੇ ਮੌਸਮ ਜਿਹੜਾ ਚੇਂਜ ਹੋਊਗਾ ਤੇ ਫੇਰ ਹੀ ਠੰਡ ਜਿਹੜੀ ਵਧੂਗਾ, ਕਿਉਂਕਿ ਐਤਕੀਂ ਠੰਡ ਦਾ ਸਮਾਂ ਰਹਿ ਗਿਆ ਘੱਟ। ਠੰਡ ਨਹੀਂ ਪੈਣ ਡਈ। ਕਿੰਨੀਆਂ ਹੋਈਆਂ ਪੁੱਤ ਅੱਜ? ਆਹ ਗੰਢ ਗੋਭੀ। ਜਿੱਦਾਂ ਸ਼ਲਗਮ ਦੇ ਉੱਤੇ ਗੰਢਾਂ ਜਿਹੀਆਂ ਬੱਝੀਆਂ ਹੁੰਦੀਆਂ, ਏਦਾਂ ਦੀ ਆ ਇਹ। ਇਹਨੂੰ ਗੰਢ ਗੋਭੀ ਆਖ ਦਿੰਦੇ। ਨਾਲੋਂ ਨਾਲ ਜਿੰਨੀ ਵਰਤੀ ਜਾਂਦੇ ਘਰੇ, ਓਨੀ ਮਗਰ ਹੋਰ ਤਿਆਰ ਹੋ ਜਾਂਦੀ। ਇੱਕੋ ਬੰਦਾ ਤੋੜਦਾ, ਇੱਕੋ ਬੰਦਾ ਸਾਂਭਦਾ। ਆਹ ਗੰਢੇ ਨਵੇਂ ਲਾ ਤੇ ਆ। ਇਹਦੇ ਵਿੱਚ ਪਾਈ ਦੀ ਰੂੜੀ, ਖਾਦ ਯੂਰੀਆ ਨਹੀਂ ਪਾਈ ਦੀ। ਸੀਲਾਂ ਲੀਕ ਜਾਂਦੀਆਂ ਚੰਗਾ। ਇੱਕ ਟਰੈਕਟਰ ਬੁੱਢਾ ਜਿਹਾ ਜਦੋਂ ਹੋ ਜਾਂਦਾ ਨਾ।
ਨਹੀਂ, ਬੁੱਢਾ ਤਾਂ ਨਹੀਂ।
ਅੱਥਰੇ ਅੱਥਰੇ ਘੋੜੇ ਮੈਨੂੰ ਜ਼ਿਆਦਾ ਲੰਘੇ ਬੂਹ ਵਾਲਾ ਪੱਤਣ ਹੁਣ।
ਇਹ ਜਿਹੜਾ ਬੰਪਰ ਲੱਗਦਾ ਨਾ ਮਗਰ।
ਧੱਕ ਦਿੰਦਾ ਸਾਰਾ ਕੁਝ ਈ। ਮੈਂ ਕੱਲ੍ਹ ਵੇਖਣ ਡਿਆ ਦੂਰੋਂ, ਮੈਂ ਜੇ ਲੰਘ ਗਿਆ ਤੇ ਸ਼ੋਅ ਗਈ।
ਗਾਂਹ ਨੂੰ ਨਿਗਾਹ ਰੱਖਣੀ, ਇਹਦੇ ਅਗਲੇ ਹਿੱਸੇ 'ਚ ਪੈਂਦਾ ਹੁੰਦਾ ਵਾ CL, ਮਗਰਲੇ ਹਿੱਸੇ 'ਚ ਵੈਟ ਬ੍ਰੇਕ। ਚੰਗਾ। ਮੀਂਹ ਹੋ ਗਿਆ ਫੇਰ ਸ਼ੁਰੂ, ਸਾਰੇ ਕੰਮ ਬੰਦ। ਅੱਜ ਟਰੈਕਟਰਾਂ ਦੀ ਰਿਪੇਅਰ, ਤੇਲ ਤੂਲ ਸਾਰੇ ਟਰੈਕਟਰਾਂ ਦਾ ਚੈੱਕ ਕਰਕੇ, ਗਰੀਸ ਮਾਰ ਕੇ ਕਿੱਦਾਂ ਕਰਦੇ। ਵੀ ਨਿੱਕਾ ਪਿੰਜਰਾ ਬਣਾਇਆ ਕਿੱਥੇ ਆ? ਅੱਜ ਬੰਦਿਆਂ ਵਿਹਲੇ ਸੀ ਤੇ ਸ਼ੈੱਡ ਦੀ ਸਫਾਈ ਸ਼ੁਰੂ ਕੀਤੀ ਆ। ਸਾਰੇ ਮਾਰ ਕੇ ਝਾੜੂ ਤੇ ਮੀਂਹ ਕਣੀ ਥੋੜ੍ਹੀ ਥੋੜ੍ਹੀ ਪਈ ਜਾਂਦੀ ਆ। ਇਹਨੂੰ ਆਂਹਦੇ ਸ਼ੌਂਕ, ਨਵਾਂ ਮੁੰਡਾ ਤੇ ਆਣ ਕੇ ਤੇ ਮੀਂਹ ਦੇ ਵਿੱਚ ਟਰੈਕਟਰ ਧੋਤਾ ਸਾਰਾ। ਸ਼ੌਂਕ ਦਾ ਕੋਈ ਮੁੱਲ ਨਹੀਂ ਹੋਣਾ। ਮੁੰਡੇ ਨੂੰ ਪੂਰਾ ਸ਼ੌਂਕ, ਅਜੇ ਵਿਆਹ ਵੀ ਨਹੀਂ ਨਾ ਹੋਇਆ। ਤੇ ਆਪਾਂ ਇਹਨਾਂ ਦਾ ਵੀ ਸ਼ੌਂਕ ਕਰ ਲਈਏ ਅੱਜ। ਹੁਣ ਤੂੰ ਮਾਰ ਲਾ ਹੱਲਾ ਤੇ ਆਪਾਂ ਇਹਨਾਂ ਦਾ ਪਿੰਜਰਾ ਤਿਆਰ ਕਰੀਏ, ਠੰਡ ਠੁੰਡ ਨਾ ਲੱਗੇ, ਕਿਉਂਕਿ ਆਪਣਾ ਮੁੜ ਕੇ ਵਿਆਹਾਂ ਵਿੱਚ ਵੇਖਣਾ ਵੂਖਣਾ ਕਿਸੇ ਨੇ ਨਹੀਂ ਆ। ਆਹੋ, ਪਿੰਜਰਾ ਲੱਭਦਾ ਮੈਨੂੰ ਪਤਾ, ਖੜਿਆ ਕਿਸੇ ਨੇ। ਕੰਮ ਅੱਜ ਚੱਲਿਆ ਨਹੀਂ ਮਸ਼ੀਨਾਂ ਦਾ ਸਾਰਾ, ਤੇ ਹੁਣ ਅੱਜ ਕੰਮ ਖਲੋ ਗਿਆ, ਡੱਕਤਾ ਜਿੱਦਾਂ ਜਿੱਦਾਂ ਹੋਇਆ। ਅੱਜ ਬਲੌਗ ਛੋਟਾ ਜਿਹਾ ਹੀ ਬਣਨਾ ਸਾਡਾ, ਇੱਥੋਂ ਦੀ ਰੂਟੀਨ ਹੀ ਤੁਹਾਨੂੰ ਦਿਖਾਉਣੀ ਹੈ। ਜਿੰਨੇ ਦਿਨ ਮੀਂਹ ਪੈਂਦਾ, ਓਨੇ ਦਿਨ ਕੰਮ ਹਿਸਾਬ ਨਾਲ ਖਲੋਤਾ ਹੀ ਆ। ਤੇ ਸਾਈਡ ਤੇ ਲਾ ਕੇ ਸਾਰੇ ਟਰੈਕਟਰ ਦੇ ਫੇਰ ਸਫਾਈ ਕਰਕੇ ਸ਼ੈੱਡ ਦੀ, ਜੇ ਮੀਂਹ ਹਟ ਗਿਆ ਤੇ ਫਿਰ ਚਲਾ ਦਾਂਗੇ ਕੰਮ, ਨਹੀਂ ਤੇ ਫਿਰ ਜਿੰਨੇ ਦਿਨ ਪਈ ਗਿਆ ਓਨੇ ਦਿਨ ਫਿਰ ਇੱਥੇ ਚੱਲਦਾ ਰਹਿਣਾ ਮੱਠਾ ਨੂੰ ਬਸ।
ਗਈ ਵੱਧ ਤੇ ਅੱਜ ਕੁੱਤਿਆਂ ਦਾ ਪਿੰਜਰਾ ਹੋਣ ਡਿਆ ਤਿਆਰ ਠੰਡ ਤੋਂ। ਡੌਗ ਹੋਮ ਤਿਆਰ ਹੋਣ ਡਿਆ। ਫੇਰ ਤੂੰ ਪੁੱਠੇ, ਚੱਲ ਇਹ ਤਰ੍ਹਾਂ ਕਰ ਲਾ ਅੱਜ।
ਏਦਾਂ ਈ ਪਾਊਂਗਾ।
ਕਰ ਲਾ, ਏਦਾਂ ਕਰ ਲਾ, ਏਦਾਂ। ਮੀਂਹ ਕਣੀ ਤੋਂ ਉੱਤੇ ਸ਼ੈੱਡ ਪਾ ਤਾ ਵਾ ਟੌਪ ਦਾ। ਸਮਾਨ ਸਹੀ ਮਿਲ ਗਿਆ ਆਪਾਂ ਨੂੰ। ਚਾਦਰਾਂ ਨਵੀਆਂ, ਚਾਦਰਾਂ ਨਵੀਆਂ ਮਿਲ ਗਈਆਂ। ਆਹ ਜਿਹੜੀਆਂ ਰੱਸੀਆਂ ਦੋਵਾਂ ਤਿੰਨਾਂ ਥਾਵਾਂ ਤੋਂ ਬੰਨ੍ਹਣੀਆਂ ਸਿਰੇ ਤੱਕ, ਵੀ ਜਿਹੜਾ ਇਹਦਾ ਨਿਕਲ ਜੇ ਲੈਵਲ।
ਗੱਡੀ ਮਸਾਂ ਮੁੜੀ।
ਸ਼ੀਲਡਾਂ ਵਾਲੇ ਮਸਾਂ ਆਏ ਇਹਦੇ। ਭਾਈ, ਇਧਰੋਂ ਤੁਹਾਡਾ ਤਿਆਰ ਹੋ ਗਈਆਂ ਸ਼ੀਲਡਾਂ ਸ਼ੈੱਡ ਦੇ ਲਾਗੇ।
ਹੁੱਕਾਂ ਚੰਗੀ ਤਰ੍ਹਾਂ ਕੱਸਿਓ ਸ਼ੈੱਡ 'ਚ।
ਇਹ ਨਾ ਪਹਿਲੀ ਹਨੇਰੀ ਆਵੇ ਤੇ ਉੱਡ ਜਾਣ। ਬਾਹਰ ਡੱਕ ਦੀ ਸਫਾਈ ਕਰਕੇ ਆਹ ਢੇਰੀਆਂ ਚੁੱਕ ਦੋ ਮੋਹਨ। ਆਹ ਸਾਰਾ ਸਾਫ਼ ਕਰਨਾ ਆਪਾਂ ਰੀਝ ਨਾਲ। ਇਹ ਵਿਆਹ ਤੇ ਗੰਦਾ ਹੁਣ ਬੈਠੇ ਅਰਮਾਨ ਨਾਲ। ਵੇਖੋ। ਆਨੰਦ ਨਾਲ। ਇਹਦਾ ਕੀ ਇਲਾਜ ਕਰਨਾ ਹੁਣ?
ਇਹ ਸੌਖੇ ਹੋਣਾ।
ਸਾਲੇ ਨਾ ਹੁਣ ਤੇ। ਉਹ ਢੇਰੀਆਂ ਵਿਚਲੀਆਂ ਚੁੱਕੋ ਫਿਰ। ਉਹ ਵੀ ਉਹਨੇ ਕਿਹੜਾ ਬੈਗ ਧੱਕਤਾ ਵਾ, ਉਹਨੇ ਵੀ ਉੱਥੇ ਢੇਰੀ ਲਾ ਤੀ ਆ। ਉਹ ਆਪਣਾ ਗੁਰੂ ਆ। ਉਹ ਢੇਰੀਆਂ ਮੈਂ ਉਹ ਢੇਰੀਆਂ ਤੁਹਾਨੂੰ ਤਾਂ ਨਾ ਹੋਵੇ, ਕੁੱਤੇ ਬਹਿਣ ਡਏ ਵੇ ਨਾ, ਟਰਾਲੀਆਂ ਲੰਘ ਕੇ ਉਹ ਆਪਣੀ ਸਵੇਰ ਦੀ ਮਿਹਨਤ ਕੀਤੀ ਖਰਾਬ ਹੋਈ ਨੀ। ਨਾਲੇ ਆਪਾਂ ਕਰਨਾ ਕੀ ਆ?
ਕੰਮ ਦਾ ਆਪਾਂ ਨੂੰ ਵਾਧੂ ਆ।
ਕੰਮ ਅਵਾਰਾਗਰਦੀ ਆ ਨਾ, ਉਧਰ ਕਬੂਤਰ ਲੈਣ ਜਾਣੇ ਆ ਇਹਨੂੰ। ਅੱਜ ਸਵੇਰ ਦਾ ਮੀਂਹ ਨਹੀਂ ਹਟਿਆ, ਵੇਖੋ ਕੀ ਬਣਦਾ ਯਾਰ। ਇੱਕ ਕਣਕਾਂ ਨੂੰ ਪਾਣੀ ਵੀ ਲਾ ਲਿਆ ਮੰਡ 'ਚ। ਆਹ ਕੰਮ ਖਰਾਬ ਹੁੰਦਾ ਵੀ ਜਦੋਂ ਪਹਿਲਾਂ ਊਂ ਸੁੱਕਣ ਡਈ ਸੀ, ਹੁਣ ਪਾਣੀ ਲਾ ਲਿਆ, ਹੁਣ ਮੀਂਹ ਪਈ ਜਾਂਦਾ। ਬਾਕੀ ਜੋ ਮਾਲਕ ਨੂੰ ਮਨਜ਼ੂਰ ਹੋਣਾ, ਵੇਖੀ ਜਾਊ।